ਬੀਬੀ।
ਹਾਂ ਪੁੱਤ।
ਆ ਮੈਂ ਭਾਂਡੇ ਧੋਤੇ ਸੀਗੇ ਤੇ ਰੋਟੀ ਤੇਰੀ ਬਣਾਈ ਹੋਈ ਹੈਗੀ, ਜੇ ਤੂੰ ਕਹਿੰਦੀ ਆ ਤੈਨੂੰ ਪਾ ਕੇ ਦੇ ਦਾਂ।
ਨਹੀਂ ਬੇਟਾ, ਮੈਂ ਨਹੀਂ ਖਾਣੀ ਰੋਟੀ, ਪਰ ਤੂੰ ਸਾਜਰੇ ਆ ਜਾਇਆ ਕਰ ਪੁੱਤ। ਮਾਲਕਾਂ ਨੂੰ ਕਹਿ ਦੀ ਤੈਨੂੰ ਸੁਨੇਹਾ ਛੱਡ ਦਿਆ ਕਰਨ, ਨਾਲੇ ਤਾਂ ਮੈਂ ਬੈਠੀ ਦੇਖੀ ਜਾਂਦੀ ਹਾਂ, ਨਾਲੇ ਤੂੰ ਭੁੱਖਾ ਮਰਦਾ ਪੁੱਤ।
ਹਾਂ ਬੀਬੀ, ਮੈਂ ਕਹਿ ਦੂੰਗਾ ਮਾਲਕਾਂ ਨੂੰ, ਤੂੰ ਟੈਨਸ਼ਨ ਨਾ ਲਿਆ ਕਰ।
ਕੋਈ ਨਾ, ਟਾਈਮ ਨਾਲ ਆ ਜੀ।
ਬੀਬੀ, ਮੈਂ ਚੱਲਿਆ ਕੰਮ ਤੇ।
ਚੰਗਾ ਪੁੱਤ, ਮੈਨੂੰ ਦਵਾਈ ਦਵਾ ਲਿਆਉਂਦਾ ਪਹਿਲਾਂ, ਮੈਂ ਤਾਂ ਪੁੱਤ ਬਹੁਤ ਔਖੀ ਆ।
ਬੀਬੀ, ਮੈਂ ਵੀ ਕੀ ਕਰਾਂ, ਪਿਛਲੇ ਮਹੀਨੇ ਦੀ ਸਾਰੀ ਤਨਖਾਹ ਤਾਂ ਤੇਰੀ ਦਵਾਈਆਂ 'ਚ ਲੰਘ ਗਈ, ਸੌਦਾ ਵੀ ਨਹੀਂ ਆਇਆ ਹੈਗਾ। ਆਟਾ ਮੰਗ ਮੰਗ ਕੇ ਤਾਂ ਰੋਟੀਆਂ ਪਕਾ ਰਿਹਾ ਗਾ ਮੈਂ। ਬਾਕੀ ਪਿੰਡ 'ਚ ਗਿਆ ਸੀਗਾ ਪੈਸੇ ਮੰਗਣ, ਕਿਸੇ ਨੇ ਨਹੀਂ ਦਿੱਤੇ ਹੈਗੇ। ਬਾਕੀ ਅੱਜ ਮਾਲਕਾਂ ਨਾਲ ਕਰਦਾਂਗਾ ਗੱਲ, ਜੇ ਦਿੱਤੇ ਤਾਂ ਕੱਲ੍ਹ ਨੂੰ ਚੱਲਦੇ ਆਪਾਂ।
ਪੁੱਤ, ਪਿੰਡ ਚੋਂ ਪੁੱਛ ਲੈਂਦਾ ਪੈਸੇ ਕਿਸੇ ਤੋਂ।
ਬੀਬੀ, ਤੈਨੂੰ ਪਤਾ ਹੈਗਾ, ਪਿੰਡ 'ਚ ਗਿਆ ਸੀਗਾ ਮੰਗਣ ਪੈਸੇ, ਕਿਸੇ ਨੇ ਨਹੀਂ ਦਿੱਤੇ ਹੈਗੇ। ਗਰੀਬ ਬੰਦੇ ਨੂੰ ਕੌਣ ਦਿੰਦਾ ਹੈਗਾ ਪੈਸੇ? ਬਾਕੀ ਅੱਜ ਮਾਲਕਾਂ ਨਾਲ ਕਰਦਾਂਗਾ ਗੱਲ, ਜੇ ਦਿੱਤੇ ਤਾਂ ਕੱਲ੍ਹ ਨੂੰ ਚੱਲਦੇ ਆਪਾਂ।
ਚੰਗਾ ਪੁੱਤ।
ਆ ਬਈ ਯਾਰ, ਕਿਲੋ ਆਲੂ ਪਾਈ ਵੀਰੇ ਯਾਰ।
आलू मिल जाएंगे जी, पिछला हिसाब कर दो अपना।
ਆ ਵੀਰੇ ਯਾਰ, ਬਸ ਦੋ ਕੁ ਦਿਨ ਰੁਕ ਜਾ।
अरे काफ़ी दिन हो गए, एक हज़ार रुपया हो गए जी तुम्हारे पे। बार बार कौन सब्जी दे देगा ऐसा, फ्री में थोड़ी आ रही सब्जी।
ਅੱਜ ਤਾਂ ਯਾਰ ਬਾਹਲੀ ਮੰਦਾ ਨੇ।
ਹੋਰ ਯਾਰ, ਤੜਕੇ ਦੀ ਦੁਕਾਨ ਖੋਲ੍ਹੀ, ਮੈਂ ਵੀ ਦੋ ਦਿਨ ਦਾ ਹਿਸਾਬ ਚੈੱਕ ਕਰ ਰਿਹਾ ਸੀ, ਵੱਟੇ ਹੀ ਨਹੀਂ ਕੁਛ।
ਉਹ ਚੱਲ ਕੋਈ ਨਹੀਂ, ਜਨਵਰੀ 'ਚ ਖੁੱਲ ਜੂ ਕੰਮ ਕਿ ਨਹੀਂ?
ਦੇਖੋ, ਇਹੀ ਆਸ ਆ ਵੀ ਜੇ ਜਨਵਰੀ 'ਚ ਚੱਲ ਪਏ ਕੰਮ।
ਓਏ ਆਹ ਮੁੰਡਾ ਨੀ ਕੀ ਇਹਦਾ ਨਾਂ ਯਾਰ, ਆਹ ਪਤਲਾ ਜਿਹਾ ਅਹ, ਗੇਜਾ ਬਜੀਤਪੁਰ ਵਾਲਾ।
ਗੇਜਾ। ਹਾਂ।
ਇਹਦੇ ਬਾਰੇ ਹੈ ਤੈਨੂੰ ਕੋਈ ਜਾਣਕਾਰੀ, ਇਹਦੇ ਅੱਗੇ ਪਿੱਛੇ ਕੌਣ ਆ?
ਇਹਦੀ ਮੰਮੀ ਮੰਮੀ ਹੈ ਬਾਈ ਇਕੱਲੀ ਘਰੇ ਵਿਚਾਰੇ ਦੇ।
ਕਦੇ ਘਰੇ ਤਾਂ ਨਹੀਂ ਗਿਆ ਇਹਦੇ ਤੂੰ?
ਨਾ ਬਾਈ।
ਯਾਰ ਤਾਂ ਇੱਕ ਗੱਲ ਨੋਟਿਸ ਕੀਤੀ ਆ ਯਾਰ, ਇਹ ਬੰਦਾ ਕਿਸੇ ਟੈਨਸ਼ਨ 'ਚ ਲੱਗਦਾ ਮੈਨੂੰ ਯਾਰ, ਇਹ ਤਾਂ ਮੈਨੂੰ ਚੌਵੀ ਘੰਟੇ ਖੋਇਆ ਖੋਇਆ ਲੱਗਦਾ ਕਿ ਨਹੀਂ?
ਹਾਂ, ਬਸ ਬੰਦਾ ਇਮਾਨਦਾਰ ਬਹੁਤ ਆ ਦੀਪੇ।
ਓਏ ਇਮਾਨਦਾਰ ਆ, ਤਾਂ ਹੀ ਤਾਂ ਪੰਜ ਸਾਲ ਤੋਂ ਆ। ਮੈਨੂੰ ਲੱਗਦਾ ਆਪਾਂ ਜਦੋਂ ਸ਼ੋਰੂਮ ਬਣਾਇਆ ਸੀ ਸਾਰਿਆਂ ਤੋਂ ਪੁਰਾਣਾ ਹੀ ਆ। ਨਹੀਂ
ਹਾਂ, ਬਾਕੀ ਤਾਂ ਹੁਣੇ ਰੱਖੇ ਨੇ ਨਵੇਂ, ਬਹੁਤ ਤੇਜ਼ ਨੇ ਇਹ।
ਆਹ ਜਿਹੜਾ ਤੈਨੇ ਆਹ ਹੁਣ ਰਖਾਇਆ ਕੀ ਇਹਦਾ ਨਾਮ?
ਲਾਭਾ।
ਲਾਭਾ। ਇਹ ਬੰਦਾ ਮੈਨੂੰ ਬੜਾ ਹੀ ਹੁਸ਼ਿਆਰ ਲੱਗਦਾ।
ਲੱਗਦਾ ਤਾਂ ਮੈਨੂੰ ਵੀ ਹੈ।
ਇਹ ਤੇ ਨਾ ਥੋੜ੍ਹੀ ਜਿਹੀ ਗੌਰ ਰੱਖਿਆ ਕਰ, ਇੱਕ ਇਹ ਤੇ ਇੱਕ ਉਹ ਦੂਆ ਨਾਲ ਵਾਲਾ ਕੀ ਆ, ਵਿੱਕੀ।
ਗੋਪੀ, ਵਿੱਕੀ।
ਨਹੀਂ ਵਿੱਕੀ, ਵਿੱਕੀ, ਇਹ ਦੋਏ ਬੰਦੇ ਨਾ ਮੈਨੂੰ ਥੋੜ੍ਹੇ ਜਿਹੇ ਤੇਜ਼ ਲੱਗਦੇ ਨੇ। ਮਾੜਾ ਇਹਨਾਂ ਤੇ ਗੌਰ ਰੱਖਿਆ ਕਰ, ਨਾ ਤਾਂ ਆਪਣੇ ਉਰੇ ਸੀ ਸੀ ਟੀ ਵੀ ਵਾ।
ਹੋਰ
ਪਹਿਲਾਂ ਤਾਂ ਸੀ ਸੀ ਟੀ ਵੀ ਵਾਲਾ ਕੰਮ ਕੱਢੀਏ, ਬੰਦੇ ਮੈਨੂੰ ਥੋੜ੍ਹੇ ਤੇਜ਼ ਲੱਗਦੇ ਨੇ।
ਹੋਰ ਆ ਨਹੀਂ, ਆਹ ਬੰਦਾ ਬਹੁਤ ਇਮਾਨਦਾਰ ਹੈ ਯਾਰ।
ਯਾਰ ਇਹਦਾ ਤਾਂ ਤੂੰ ਪਤਾ ਕਰ ਯਾਰ, ਇਹਦਾ ਕਿਤੇ ਆਪਾਂ ਨੂੰ ਵੀ ਪਾਪ ਚੜ ਰਿਹਾ ਹੋਵੇ ਕੋਈ ਵੀ, ਇਹਨੂੰ ਪੁੱਛਾ ਕਿਤੇ ਉਹੀ ਪਤੰਦਰਾ ਇਹਨੂੰ ਕੋਈ ਬਿਮਾਰੀ ਤਾਂ ਨਹੀਂ ਲੱਗੀ ਪਈ।
ਚੱਲ
ਇਹਦਾ ਯਾਰ ਬੀਤੀ ਜਾਂਦਾ ਚ- ਦਿਨ ਪ੍ਰਤੀ ਦਿਨ।
ਤੂੰ ਪਤਾ ਕਰ, ਮੈਂ ਤਾਂ ਸਾਰਾ ਦਿਨ ਉਰੀ ਬੈਠਾ ਰਹਿਣਾ।
ਚੱਲ ਕੋਈ ਨਹੀਂ, ਖੜਾਉਂਦੇ ਪੜਤਾਲ। ਥੋੜ੍ਹਾ ਉਹਨਾਂ ਤੇ ਗੌਰ ਰੱਖਿਆ ਕਰ, ਖਾਸ ਕਰਕੇ ਆਹ ਤੇਰੇ ਲਾਬੇ ਤੇ ਰਖਾ ਤਾਂ ਦਿੱਤਾ ਇਹਨੇ ਮੈਨੂੰ, ਕਿਤੇ ਊਈਂ ਉਰੇ ਕਾਂਡ ਕਰ ਜੇ ਕੋਈ।
ਚੱਲ ਦੇਖਦੇ ਹਾਂ।
ਚੱਲ ਮੈਂ ਉੱਧਰ ਦੂਜੀ ਦੁਕਾਨ 'ਚ ਜਾ ਕੇ ਆਉਣਾ, ਤੂੰ ਬੈਠੇ ਨੇ।
ਜਾ ਆ ਜਾ।
ਚੱਲ ਮੰਗੂ ਛੇਤੀ ਚੱਲ ਓਏ, ਲੇਟ ਹੋ ਗਏ।
ਚੱਲ ਚੱਲ ਬਾਈ, ਲੇਟ ਹੋ ਗਏ।
ਲਾਬੇ ਅਸੀਂ ਚੱਲੇ ਵਿਆਹ, ਸਾਡੇ ਯਾਰ ਦੋਸਤ ਦਾ ਵਿਆਹ ਆ, ਅਸੀਂ ਆਵਾਂਗੇ ਚਾਰ ਪੰਜ ਵਜੇ ਤੱਕ।
ਹਾਂਜੀ। ਅੱਛਾ ਭਾਜੀ, ਠੀਕ ਹੈ ਭਾਜੀ,
ਬਾਕੀ ਰੱਖਿਓ ਗੌਰ ਦੁਕਾਨ ਤੇ, ਜੇ ਕੁਛ ਖਾਣਾ ਪੀਣਾ ਹੋਇਆ ਫਿਰ ਮੰਗਾ ਲਿਓ।
ਠੀਕ ਹੈ ਜੀ।
ਠੀਕ ਹੈ ਵਿੱਕੀ, ਨਿਗਾਹ ਰੱਖਿਓ।
ਚੱਲੀਏ ਬਈ।
ਕੀ ਯਾਰ, ਸਾਲੇ ਮਾਲਕ ਵੀ ਕੰਜੂਸ ਟੱਕਰੇ ਨੇ, ਸੱਤ ਸੱਤ ਹਜ਼ਾਰ ਤੇ ਰੱਖਿਆ, ਹਾਲੇ ਤਾਂ ਕੁਝ ਬਣਦਾ ਨਹੀਂ ਪਿਆ।
ਓਏ ਹੋਰ ਯਾਰ, ਤੇਰੀ ਗੱਲ ਠੀਕ ਆ, ਸੱਤ ਹਜ਼ਾਰ 'ਚ ਕੀ ਬਣਦਾ? ਪਰ ਤੂੰ ਟੈਨਸ਼ਨ ਕਿਉਂ ਲੈਂਦਾ? ਆਪਾਂ ਪੰਦਰਾਂ ਕੁ ਹਜ਼ਾਰ ਦੀ ਕੁੰਡੀ ਲਾ ਤਾਂ ਦਿੰਦੇ ਹਾਂ।
ਕੁੰਡੀ ਤਾਂ ਅੱਜ ਹੈ, ਨਾਲੇ ਸੁਣਿਆ ਨਹੀਂ ਕਿ ਅੱਜ ਕੀ ਕਹਿ ਕੇ ਗਿਆ? ਇਹ ਆਥਣੇ ਨੂੰ ਮੁੜਨਗੇ। ਸਵਾਦ ਅੱਜ ਇਸ ਗੱਲ ਦਾ, ਜਿੰਨੇ ਕਸਟਮਰ ਆਏ, ਜਿੰਨੀ ਸੇਲ ਹੋਈ, ਉਹਦਾ ਅੱਧ ਦੱਸਣਾ ਆਪਾਂ ਇਹਨਾਂ ਨੂੰ, ਤੇ ਜਿਹੜਾ ਅੱਧ ਹੋਊਗਾ ਉਹਦੇ ਦੋਨਾਂ ਵਿੱਚੋਂ ਆਪਾਂ ਦਾ ਅੱਧ ਅੱਧ ਹੈ। ਨਾਲੇ ਸ਼ਾਮ ਨੂੰ ਪਾਰਟੀ ਕਰਾਂਗੇ। ਇਹਦੀ ਟੈਨਸ਼ਨ ਵਾਲੀ ਤੂੰ, ਇਹ ਤਾਂ ਇਮਾਨਦਾਰ ਹੈ, ਇਹਨੇ ਤਾਂ ਇੱਥੇ ਹੀ ਰਹਿ ਜਾਣਾ ਸਾਰੀ ਉਮਰ। ਨਾਲੇ ਜੇ ਕੁਝ ਦੱਸਿਆ ਤਾਂ ਇਹਨੂੰ ਪਤਾ ਵੀ ਹੈ ਫਿਰ ਆਪਣਾ। ਹਾਂਜੀ ਭਾਜੀ, ਤੁਹਾਡੇ ਵਾਸਤੇ ਵੀਰੇ ਆਹ ਲਓ। ਕਿਸ ਤਰ੍ਹਾਂ ਦਾ ਸਟੱਫ ਚਾਹੀਦਾ ਵੀਰੇ?
ਦੋ ਫਾਰਮਲ ਦੋ ਚੈੱਕ।
ਠੀਕ ਹੈ ਵੀਰੇ, ਆ ਲਓ ਭਾਜੀ, ਆ ਗਿਆ ਫਾਰਮਲ। ਆ ਲਓ, ਇੱਕ ਬਰੀਕ ਚੈੱਕ ਆ ਗਈ ਭਾਜੀ, ਇੱਕ ਫਾਰਮਲ ਭਰਾ। ਆ ਲਓ ਜੀ, ਇੱਕ ਫਾਰਮਲ ਆ ਗਈ। ਆ ਚਾਰੋਂ ਆਰਟੀਕਲ ਲੈ ਜਾਓ, ਚਾਰੋਂ ਆਰਟੀਕਲ ਪਿਆਰੇ ਨੇ
ਕਰ ਦਿਓ ਵੀਰੇ ਚਾਰੋਂ, ਤੇ ਜੀਨ ਦਿਖਾ ਦਿਓ।
ਤੁਹਾਡੇ ਵਾਸਤੇ। ਕਾਰਬਨ ਬਲੈਕ ਕਲਰ ਵੀਰੇ, ਸਪੈਸ਼ਲ ਆਰਟੀਕਲ। ਆ ਲਓ ਵੀਰੇ, ਲਾਈਟ ਚਾਰਟ।
ਹੋਰ ਦਿਖਾ ਦਿਓ ਵੀਰੇ।
ਲਓ ਵੀਰੇ, ਨੇਵੀ ਬਲੂ ਕਲਰ, ਜਿਹੜੀ ਮਰਜ਼ੀ ਸ਼ਰਟ ਨਾਲ ਪਾਓ, ਨਾਲੇ ਚਾਰੋਂ ਸ਼ਰਟਾਂ ਸੋਹਣੀਆਂ ਲੱਗਣਗੀਆਂ ਇਹਦੇ ਨਾਲ। ਆ ਲਓ ਜੀ, ਆਹ ਕਰ ਜੀ।
ਤੁਹਾਡੇ ਮਾਲਕ ਨਹੀਂ ਆਏ ਅੱਜ?
ਉਹ ਵੀਰੇ ਅੱਜ ਬਾਹਰ ਗਏ ਨੇ, ਵਿਆਹ ਤੇ ਗਏ ਨੇ।
ਕਿੰਨੇ ਪੈਸੇ ਹੋ ਗਏ ਵੀਰੇ?
ਤੁਹਾਡਾ ਵੀਰੇ ਪੈਂਤੀ ਸੌ ਰੁਪਏ ਬਣਿਆ, ਲੈਸ ਕਰਕੇ ਤਿੰਨ ਹਜ਼ਾਰ ਰੁਪਏ ਤੇ ਲੱਗ ਜੂਗਾ ਤੁਹਾਨੂੰ।
ਦੇਖ ਕੇ ਲਾਇਓ, ਤੁਹਾਡੇ ਮਾਲਕ ਗੁਆਂਢੀ ਨੇ ਮੇਰੇ।
ਕੋਈ ਗੱਲ ਨਹੀਂ ਭਾਜੀ, ਉਹ ਨਾਲ ਰੇਟ ਲਾਇਆ, ਟੈਨਸ਼ਨ ਨਾ ਲਓ।
ਤੇ ਸਕੈਨਰ ਦੇ ਦਿਓ ਵੀਰੇ।
ਸਕੈਨਰ ਤਾਂ ਵੀਰੇ ਹੈ ਨਹੀਂ ਅੱਜ, ਕੈਸ਼ ਹੀ ਚੱਲੂਗਾ ਸਾਰਾ।
ਆਹ ਲਓ ਭਾਜੀ।
Thank you ਵੀਰੇ।
ਓਕੇ। ਲੈ ਵੀ ਵਿੱਕੀ, ਅੱਜ ਤਾਂ ਬਣ ਗਈ ਚਾਂਦੀ। ਆਹ ਹਜ਼ਾਰ ਰੁਪਇਆ ਪਾ ਜੇਬ 'ਚ, ਪੰਜ ਸੌ ਤੇਰਾ, ਪੰਜ ਸੌ ਮੇਰਾ। ਹਾਂ ਵੀ ਚਾਹੀਦਾ ਸੌ ਦੋ ਸੌ?
ਨਹੀਂ ਵੀਰੇ, ਮੈਂ ਤੇਰਾ ਹੱਕ ਦੀ ਬਾਕੀ ਲੋੜ।
ਚੱਲ ਤੂੰ ਹੱਕ ਦੇ ਖਾ, ਅਸੀਂ ਤਾਂ ਲਈਏ ਨਜ਼ਾਰੇ।
ਆ ਵੀਰੇ ਯਾਰ, ਚਾਰ ਕੱਪ ਚਾਹ ਕਰਦੀ ਯਾਰ ਦੁਕਾਨ ਵਾਸਤੇ। ਹੈਲੋ, ਹਾਂ ਵੀਰੇ, ਯਾਰ ਮੈਂ ਤਾਂ ਤਾਂ ਕਰ ਰਿਹਾ ਸੀ ਯਾਰ ਫੋਨ, ਯਾਰ ਤਿੰਨ ਹਜ਼ਾਰ ਰੁਪਇਆ ਚਾਹੀਦਾ ਸੀ ਯਾਰ, ਬੀਬੀ ਬਿਮਾਰ ਹੋ ਰਹੀ ਹੈ ਯਾਰ। ਹਾਂ ਯਾਰ, ਆਹ ਇਨਫੈਕਸ਼ਨ ਜੀ ਫੈਲ ਰਹੀ ਯਾਰ ਬੀਬੀ ਨੂੰ। ਹਾਂ ਯਾਰ, ਯਾਰ ਮਾਲਕਾਂ ਨੂੰ ਤਾਂ ਯਾਰ ਕਹਿ ਯਾਰ ਵੀਰੇ, ਉਹਨਾਂ ਦਾ ਤਾਂ ਆਪੇ ਮੰਦਾ ਚੱਲ ਰਿਹਾ ਯਾਰ ਬਹੁਤ ਜ਼ਿਆਦਾ ਯਾਰ। ਦੇਖ ਲਈ ਯਾਰ ਬਈ ਯਾਰ, ਕਰਦੀ ਯਾਰ ਕੱਲ੍ਹ ਤੱਕ। ਚੱਲ ਠੀਕ ਆ ਯਾਰ ਵੀਰੇ। ਆ ਵੀਰੇ ਦੁਕਾਨ ਤੇ ਭੇਜ ਦਿਓ, ਠੀਕ ਆ।
ਉਹ ਹੋ ਗਈ ਜੁੱਤੀ ਓਏ, ਪਾਲਸ਼ ਦੇ ਫਿਰ। ਵਧੀਆ ਕਰੀ ਆ। ਕਿੰਨੇ ਪੈਸੇ? ਪਹਿਲਾਂ ਤਾਂ ਨਹੀਂ ਹਿਸਾਬ ਰਹਿੰਦਾ ਆਪਣਾ ਬਈ।
ਨਾ ਵੀਰੇ, ਪਹਿਲਾਂ ਤਾਂ
ਲੈ ਕਰ ਸੌ ਰੱਖ ਲੈ, ਫੇਰ ਲੈ ਜੂੰਗਾ ਵਾਪਸ। ਇੱਕ ਮਿੰਟ, ਮੈਂ ਬਾਅਦ ਚ ਕਰਦਾ। ਉਹ ਕੀ ਹਾਲ ਆ ਕਾਲੇ?
ਵਧੀਆ ਵਧੀਆ, ਤੂੰ ਦੱਸ।
ਵਧੀਆ ਵਧੀਆ। ਕਿੱਧਰ?
ਬਸ ਇੱਧਰ ਬਾਜ਼ਾਰ ਚ ਆਏ ਸੀ, ਤੁਸੀਂ ਦੁਕਾਨ ਤੇ ਬਹਿ ਜਾ ਕਰੋ ਕਦੇ।
ਦੁਕਾਨ ਤੇ ਅਸੀਂ ਰੋਜ਼ ਹੀ ਹੁੰਦੇ ਆ, ਕਿੱਦਾਂ ਨਹੀਂ ਬੈਠੇ।
ਉਹ ਪਰਸੋਂ ਆਏ ਦੀ ਕੱਪੜੇ ਲੈਣ।
ਪਰਸੋਂ? ਉਹ ਪਰਸੋਂ ਦਾ ਯਾਰ ਯਾਰ ਦੋਸਤ ਦਾ ਵਿਆਹ ਤੀ, ਮੈਂ ਯਾਰ ਮੰਗੂ ਵਿਆਹ ਤੇ ਵਗ ਗਏ।
ਅੱਛਾ।
ਤੂੰ ਕੀ ਲੈਣ ਆ ਗਿਆ ਓਏ?
ਉਹ ਚਾਰ ਸ਼ਰਟਾਂ ਲਈਆਂ ਤੀਆਂ, ਇੱਕ ਪੈਂਟ ਲਈ ਸੀ।
ਅੱਛਾ, ਕਿੰਨੇ ਪੈਸੇ ਬਣੇ ਤੇ?
ਤਿੰਨ ਹਜ਼ਾਰ ਰੁਪਇਆ।
ਪੈਸੇ ਤਾਂ ਮੁੰਡਿਆਂ ਨੇ ਠੀਕ ਬਣਾਏ ਨੇ ਯਾਰ, ਚਾਰ ਸ਼ਰਟਾਂ ਇੱਕ ਪੈਂਟ ਹੈ। ਆ ਜਾ ਦੁਕਾਨ ਤੇ ਬੈਠਦੇ ਆਪਾਂ।
ਉਹ ਨਹੀਂ, ਦੁਕਾਨ ਤੇ ਛੱਡ, ਤੂੰ ਪਹਿਲਾਂ ਮੇਰੀ ਗੱਲ ਸੁਣ।
ਹਾਂ।
ਮੈਂ ਇੱਥੇ ਚਾਹ ਪੀ ਰਿਹਾ ਸੀ, ਉਹ ਤੁਹਾਡੀ ਦੁਕਾਨ ਤੇ ਇੱਕ ਮੁੰਡਾ ਲੱਗਿਆ ਹੋਇਆ ਲੰਬਾ ਜਿਹਾ ਥੋੜਾ, ਪੱਕੇ ਜਿਹੇ ਰੰਗ ਦਾ।
ਹਾਂ, ਪਤਲਾ ਜਿਹਾ ਬਜੀਤਪੁਰ ਵਾਲਾ ਗੇਜਾ ਤਾਂ ਨਹੀਂ? ਹਾਂ, ਕੀ ਹੋ ਗਿਆ ਫਿਰ?
ਹਾਂ, ਉਹ ਬਾਈ ਉਹ ਫੋਨ ਤੇ ਗੱਲ ਕਰ ਰਿਹਾ ਸੀ, ਕਿਸੇ ਤੋਂ ਪੈਸੇ ਮੰਗ ਰਹੇ ਉਧਾਰੇ।
ਹਾਂ,
ਉਹ ਬਹੁਤ ਟੈਨਸ਼ਨ ਜਿਹੀ 'ਚ ਸੀ, ਕਹਿੰਦਾ ਮੇਰੀ ਮੰਮ- ਮਾਤਾ ਬਿਮਾਰ ਆ ਕਹਿੰਦਾ।
ਉਹ ਯਾਰ ਸਾਨੂੰ ਨਹੀਂ ਪਤਾ ਬਈ ਇਸ ਗੱਲ ਦਾ ਵੀ ਉਹਦੀ ਮਾਤਾ ਬਿਮਾਰ ਆ, ਨਾ ਸਾਡੇ ਲਵੇ ਉਸਨੇ ਗੱਲ ਕਰੀ ਆ ਯਾਰ।
ਯਾਰ ਤੁਹਾਡਾ ਵਰਕਰ ਆ ਉਹ, ਤੁਸੀਂ ਗੌਰ ਕਰੋ ਉਹਦੀ।
ਨਾ ਬਾਈ ਜ਼ਰੂਰ ਕਰਾਂਗੇ, ਅਸੀਂ ਨਹੀਂ ਕਰਾਂਗੇ ਹੋਰ ਕੌਣ ਕਰਾਂਗੇ? ਉਹ ਤਾਂ ਯਾਰ ਐਡਾ ਇਮਾਨਦਾਰ ਮੁੰਡਾ ਆ। ਅੱਜ ਆਪਾਂ ਦੁਕਾਨ ਤੇ ਹੀ ਚੱਲਦੇ ਹਾਂ।
ਨਹੀਂ ਨਹੀਂ, ਕੋਈ ਨਹੀਂ, ਫੇਰ ਮਿਲਦੇ ਆ ਕਦੇ।
ਚੰਗਾ ਬਾਈ।
ਚਲੋ ਠੀਕ ਆ।
ਉਹ ਤਾਂ ਯਾਰ ਪਾਪੇ ਚੜ ਗਿਆ।
ਲੈ ਦੇਖ ਲੈ, ਇੱਕ ਦਿਨ ਨਾ ਉੱਪਰ ਗੇੜਾ ਮਾਰ, ਕਿਵੇਂ ਪੈਂਟਾਂ ਸੱਟੀਆਂ ਨੇ। ਐ ਨਹੀਂ ਵੀ ਕੋਈ ਪੈਂਟ ਕੋਟ ਸੈੱਟ ਕਰਕੇ ਲਾ ਦੇ, ਕਿਹੜੀ ਪੈਂਟ ਕੀ ਚ ਪਾ ਰੱਖੀ ਐ ਸਾਲੀ, ਕਿਹੜੀ ਕੀ ਚ ਪਾ ਰੱਖੀ ਐ।
ਕੀ ਬੁੜਬੁੜ ਕਰ ਰਿਹਾ?
ਆਹ ਦੇਖ ਲੈ ਯਾਰ, ਇੱਕ ਦਿਨ ਨਹੀਂ ਉੱਪਰ ਆ ਕੇ ਦੇਖਿਆ, ਸਾਰਾ ਜਲੂਸ ਕੱਢ ਰੱਖਿਆ ਪੈਂਟ ਕੋਟਾਂ ਦਾ।
ਉਹ ਤੂੰ ਛੱਡ ਰਿਹਾ, ਮੇਰੀ ਗੱਲ ਸੁਣ, ਤੈਨੂੰ ਮੈਂ ਕਿਹਾ ਦੀ ਨਾ ਉਹ ਹੇਠਲੇ ਹੋਈ ਕੰਮ ਕਰ ਰਹੇ ਨੇ।
ਹਾਂ। ਕੀ?
ਉਹ ਲ- ਲਾਬੇ ਲੁੱਬੇ ਹੋਣੀ ਕੀ ਆ, ਉਹਦਾ ਲਾਬਾ ਹੀ ਆ।
ਹਾਂ ਹਾਂ।
ਉਹ ਮੈਨੂੰ ਮਿਲਿਆ ਦੀ ਕਾਲਾ ਆਪਣੇ ਪਿੰਡ ਵਾਲਾ, ਕਾਲਾ ਲੈ ਕੇ ਗਿਆ ਤੇ ਇਹਨਾਂ ਤੋਂ ਪਰਸੋਂ ਇਹਨਾਂ ਨੇ ਕਿੰਨੀਆਂ ਸ਼ਰਟਾਂ ਕਹੀਆਂ ਨੇ ਆਪਾਂ ਨੂੰ?
ਹਾਂ।
ਦੋ।
ਦੋ, ਹਾਂ।
ਹਾਂ, ਦੋ ਸ਼ਰਟਾਂ ਕਿਹਾ ਨਾ, ਚਾਰ ਸ਼ਰਟਾਂ ਇੱਕ ਪੈਂਟ ਲੈ ਕੇ ਗਿਆ ਕਾਲਾ ਆ, ਬਾਹਰ ਮਾਰਕੀਟ 'ਚ ਮਿਲਿਆ ਤੇ ਮੈਨੂੰ।
ਹਾਂ। ਅੱਛਾ ਜੀ।
ਹਾਂ, ਤਿੰਨ ਹਜ਼ਾਰ ਰੁਪਏ ਦਾ ਮਾਲ ਵੇਚਿਆ, ਆਪਾਂ ਨੂੰ ਦੇ ਰਹੇ ਨੇ ਪੰਦਰਾਂ ਸੌ ਰੁਪਈਆ। ਪੰਦਰਾਂ ਸੌ ਰੁਪਏ ਦੇ ਇੱਕ, ਇੱਕ ਕਸਟਮਰ ਤੋਂ ਖਾ ਗਏ ਇਹ।
ਪੰਦਰਾਂ ਸੌ।
ਦਿਨ 'ਚ ਕਿੰਨੇ ਕੁ ਆਏ ਨੇ? ਆਪਾਂ ਨੂੰ ਤਾਂ ਇਹਨਾਂ ਨੇ ਤਿੰਨ ਹਜ਼ਾਰ ਰੁਪਏ ਦਿੱਤਾ ਹੱਥ ਨੇ ਸਾਰਾ, ਉਹ ਪਤਾ ਨਹੀਂ ਕਿੰਨਿਆਂ ਨੂੰ ਕੋਲ ਗਏ ਇਹ। ਇਹਨਾਂ ਨੂੰ ਨਾ ਮੇਰੀ ਗੱਲ ਸੁਣ, ਜਾਂ ਤਾਂ ਇਹਨਾਂ ਨੂੰ ਦਬਾ ਲੈਂਦੇ ਯਾਰੋ, ਨਹੀਂ ਇਹਨਾਂ ਦੀ ਪਾਉਣਾ ਝਾੜ। ਬਾਕੀ ਇਹ ਤਾਂ ਚਾਮਲ ਗਏ ਯਾਰ ਬੰਦੇ ਜਮੀ। ਬਾਕੀ ਇੱਕ ਗੱਲ ਹੋਰ ਸੁਣ, ਓਏ ਉਹ ਹੈ ਨਹੀਂ ਵਿਚਾਰਾ ਗੇਜਾ, ਉਹਦੇ ਬਾਰੇ ਦੱਸ ਰਿਹਾ ਤੇ ਉਹ ਮੈਨੂੰ, ਉਹ ਕਿਤੇ ਚਾਹ ਚੂ ਪੀ ਰਿਹਾ ਹੋਣਾ, ਕਿਸੇ ਨੂੰ ਫੋਨ ਤੇ ਗੱਲ ਕਰ ਰਿਹਾ ਸੀ, ਕਾਲੇ ਨੇ ਸੁਣ ਲਈ।
ਹੂੰ। ਹੂੰ।
ਉਹਦੀ ਤਾਂ ਬਾਈ ਮਾਂ ਏ ਬਹੁਤ ਤੰਗ ਆ, ਉਹਦੇ ਲਈ ਤਾਂ ਪੈਸੇ ਹੀ ਨਹੀਂ, ਉਹ ਤਾਂ ਲੋਕਾਂ ਤੋਂ ਮੰਗਦਾ ਫਿਰ ਰਿਹਾ ਯਾਰ।
ਚੱਲ ਉਹਨੂੰ ਆਪਾਂ ਵੀਹ ਹਜ਼ਾਰ ਰੁਪਏ ਦੇ ਦਿੰਦੇ ਹਾਂ।
ਵੀਹ ਹਜ਼ਾਰ ਰੁਪਏ ਤੈਨੂੰ ਕੀ ਲੱਗਦਾ ਉਹ ਐਂ ਲੈ ਲੂਗਾ? ਤੂੰ ਐਂ ਕਰ, ਤੂੰ ਹੇਠਾਂ ਆ, ਤੂੰ ਬਣਾ ਪਰਚੀਆਂ, ਤੈਨੂੰ ਮੈਂ ਦਿਖਾਉਣਾ ਸਕੀਮ।
ਚੱਲ ਆ ਜਾ।
ਯਾਰ ਮਾੜਾ ਮੋਟਾ ਤਾਂ ਭਲਾ ਕਰੀਏ ਕਿਸੇ ਗਰੀਬ ਦਾ।
ਹਾਂ ਹਾਂ, ਠੀਕ ਆ, ਚੱਲ।
ਹਾਂ ਵੀ ਮੁੰਡਿਓ, ਉਹ ਮਾੜੀ ਮੋਟੀ ਸੇਲ ਕਰ ਲਓ ਏ, ਤੁਸੀਂ ਤਾਂ ਜਮੀ ਸ਼ਰਮ ਤਾਂ ਰੱਖੀ ਆ। ਇੰਨੀ ਕੁ ਦੇ ਨਾਲ ਤਾਂ ਸਾਡਾ ਦੁਕਾਨ ਦਾ ਬਿੱਲ ਵੀ ਨਿਕਲ ਰਿਹਾ।
ਤੇ ਇਸ 'ਚ ਸਾਡਾ ਕੀ ਕਸੂਰ ਹੈ ਜੀ? ਅਸੀਂ ਕਸਟਮਰ ਨੂੰ ਬਾਹਰੋਂ ਫੜ ਕੇ ਲਿਆਈਏ?
ਸਹੀ ਗੱਲ ਆ ਬਾਈ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਇਹ ਬੇਈਮਾਨਾ ਕਰਦੇ ਨੇ। ਤੁਹਾਨੂੰ ਕੀ ਲੱਗਦਾ ਉਹ ਸਾਨੂੰ ਪਤਾ ਨਹੀਂ ਲੱਗਦਾ? ਉਦਣ ਮੇਰੇ ਪਿੰਡ ਵਾਲੇ ਮੁੰਡੇ ਨੂੰ ਕਿੰਨੇ ਦੀਆਂ ਸ਼ਰਟਾਂ ਵੇਚੀ ਦੀਆਂ? ਵੇਚੀਆਂ ਨੇ ਇਹਨਾਂ ਨੇ ਚਾਰ ਸ਼ਰਟਾਂ ਇੱਕ ਪੈਂਟ, ਆਪਾਂ ਨੂੰ ਕੀ ਦੱਸ ਰਹੇ ਨੇ ਦੋ ਸ਼ਰਟਾਂ ਦੇ ਕੇ ਗਿਆ ਉਹ ਤਿੰਨ ਹਜ਼ਾਰ।
ਆਪਾਂ ਨੂੰ ਦੱਸਿਆ ਪੰਦਰਾਂ ਸੌ।
ਇਹ ਤਾਂ ਮੈਨੂੰ ਲੱਗਦਾ ਬਾਈ ਦਿਨ 'ਚ ਦਸ ਪੰਦਰਾਂ ਹਜ਼ਾਰ ਰੁਪਏ ਦਾ ਟਾਂਕਾ ਲਾ ਰਹੇ ਨੇ ਆਪਾਂ ਨੂੰ।
ਤੇ ਅਸੀਂ ਕੀ ਕਰੀਏ? ਸੱਤ ਸੱਤ ਹਜ਼ਾਰ 'ਚ ਸਾਡੇ ਘਰ ਚੱਲਦੇ ਨੇ, ਅਸੀਂ ਆਪਣਾ ਵੀ ਤਾਂ ਖਰਚਾ ਕੱਢਣਾ ਹੀ ਹੈ।
ਫਿਰ ਸਾਨੂੰ ਉਦਣ ਦੇ ਦੱਸ ਦਿੰਦਾ ਵੀ ਸੱਤ ਹਜ਼ਾਰ ਗੱਲ ਮੈਨੂੰ ਬਾਰਾਂ ਨਹੀਂ ਖਾਂਦਾ, ਚਾਹੇ ਅਸੀਂ ਤਨਖਾਹ ਵਧਾਉਂਦੇ, ਚਾਹੇ ਅਸੀਂ ਤੈਨੂੰ ਕੱਢ ਦਿੰਦੇ ਉਰੋਂ। ਇੰਨੀ ਵੀ ਬੇਈਮਾਨੀ ਚੰਗੀ ਨਹੀਂ ਹੁੰਦੀ, ਤੁਸੀਂ ਤਾਂ ਜਾੜ ਕੇ ਛੱਡੋਗੇ ਸਾਨੂੰ ਐਵੇਂ। ਉਹ ਚੱਲ ਤੁਸੀਂ ਤਾਂ ਜਿਹੇ ਜਿਹੇ ਹੈਗੇ ਹੋ ਹੈਗੇ ਹੋ, ਸਾਡਾ ਫਰਜ਼ ਬਣਦਾ, ਅੱਗੇ ਲੋਹੜੀ ਦਾ ਤਿਉਹਾਰ ਆ ਰਿਹਾ, ਅਸੀਂ ਇੱਕ ਨਿਆਮ ਕੱਢਣਾ ਆ। ਅਸੀਂ ਆ ਸਾਰੇ ਨਾਮ ਦੀਆਂ ਪਰਚੀਆਂ ਪਾਈਆਂ ਹੋਈਆਂ ਨੇ, ਜਿਹਦੀ ਇੱਕ ਪਰਚੀ ਨਿਕਲੀ ਅਸੀਂ ਉਹਨੂੰ ਇੱਕੀ ਹਜ਼ਾਰ ਰੁਪਏ ਦੇਵਾਂਗੇ, ਚਾਹੇ ਕੋਈ ਬੇਈਮਾਨ ਆ ਚਾਹੇ ਕੋਈ ਇਮਾਨਦਾਰ ਆ। ਕੱਢ ਬਈ ਮੰਗੂ ਪਰਚੀਆਂ, ਤੂੰ ਹੀ ਚੱਕ ਲਾ, ਬੜੇ ਇਮਾਨਦਾਰ। ਕੀ ਨਿਕਲਿਆ?
ਗੇਜਾ।
ਇਮਾਨਦਾਰ ਬੰਦੇ ਦਾ ਬਾਈ ਪਰਮਾਤਮਾ ਵੀ ਸਾਥ ਦਿੰਦਾ। ਕੱਢ ਵੀ ਮੰਗੇ ਇੱਕੀ ਹਜ਼ਾਰ ਰੁਪਈਆ।
ਆ ਲੈ, ਤੂੰ ਹੀ ਦੇ ਦੇ।
ਇਹ ਤਾਂ ਬਾਈ ਵੈਸੇ ਤੈਨੂੰ ਇਦੋਂ ਪਹਿਲਾਂ ਦੇਣੇ ਚਾਹੀਦੇ ਤੇ, ਕਿਉਂਕਿ ਤੈਨੂੰ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਤੀ। ਇਹਨਾਂ ਨਾਲ ਚਾਹੇ ਤੇਰੀ ਮਾਂ ਦਾ ਇਲਾਜ ਕਰਾਈ, ਚਾਹੇ ਕੋਈ ਹੋਰ ਚੀਜ਼ ਦੀ ਜ਼ਰੂਰਤ ਹੋਈ ਸਾਨੂੰ ਦੱਸੀ। ਮੰਗੇ ਗੇੜਾ ਮਾਰ ਕੇ ਆਈ ਕੱਲ੍ਹ ਨੂੰ ਘਰੇ ਤੇਰੇ।
ਪੱਕਾ ਜੀ।
ਚਲਾ ਚੱਲੀਏ।
ਗੇਜਾ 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 ਗੇਜਾ। ਇਮਾਨਦਾਰੀ ਦਾ ਮੁੱਲ ਮਿਲਿਆ ਵੀ ਅਗਲੇ ਨੂੰ, ਤੁਹਾਡੇ ਵਾਂਗੂ ਬੇਈਮਾਨੀ ਨਹੀਂ ਕਰੀ। ਮਾਲਕਾਂ ਨੂੰ ਤੁਹਾਨੂੰ ਕੀ ਲੱਗਦਾ, ਮਾਲਕਾਂ ਨੂੰ ਪਤਾ ਨਹੀਂ ਲੱਗਣਾ ਹੈਗਾ? ਸਭ ਪਤਾ ਲੱਗਦਾ ਮਾਲਕਾਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਤੁਹਾਡਾ ਸਵਾਗਤ ਆ Patiala pictures ਚੈਨਲ ਦੇ ਉੱਤੇ। ਤੁਸੀਂ ਇੰਨੀ ਸਪੋਰਟ ਕਰ ਰਹੇ ਹੋ ਇੱਕ ਨਵੇਂ ਚੈਨਲ ਨੂੰ। ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡਾ ਇਹੀ ਸੀਗਾ ਕਿ ਅਸੀਂ ਜੱਗੀ ਟੀਵੀ ਦੇ ਉੱਤੇ ਜਿਹੜਾ ਕੰਟੈਂਟ ਬਣਾਉਂਦੇ ਸੀਗੇ, ਲੌਂਗ ਫਾਰਮੈਟ ਵੀਡੀਓਜ਼ ਬਣਾਉਂਦੇ ਸੀਗੇ, ਪਰ ਜਦੋਂ ਅਸੀਂ Patiala pictures ਬਣਾਉਣ ਬਾਰੇ ਸੋਚਿਆ ਸੀਗਾ ਬਾਈ ਨੇ, ਤਾਂ ਇਹ ਸੋਚਿਆ ਸੀਗਾ ਕਿ ਉਸ ਤੇ ਅਸੀਂ ਉਸ ਉਹ ਤਰ੍ਹਾਂ ਦਾ ਕੰਟੈਂਟ ਬਣਾਵਾਂਗੇ ਸ਼ਾਰਟ ਫਾਰਮ, ਜਿਹੜਾ ਤੁਸੀਂ ਜਲਦੀ ਤੋਂ ਜਲਦੀ ਦਸ ਮਿੰਟ ਦੇ ਅੰਦਰ ਅੰਦਰ ਦੇਖ ਸਕੋ ਤੇ ਉਸ ਨੂੰ ਪਿਆਰ ਦੇ ਸਕੋ। ਤੇ ਤੁਸੀਂ ਉਸ ਨੂੰ ਪਿਆਰ ਵੀ ਦਿੱਤਾ, ਬਹੁਤ ਸਪੋਰਟ ਵੀ ਦਿੱਤੀ ਆ। ਪਰ ਹੁਣ ਆਪਾਂ ਨੇ ਵਿਊਜ਼ ਬਹੁਤ ਜ਼ਿਆਦਾ ਗੇਨ ਕਰ ਲਏ ਨੇ ਚੈਨਲ ਦੇ ਉੱਤੇ, ਅੱਗੇ ਵੀ ਹੋਰ ਵੀ ਜ਼ਿਆਦਾ ਗੇਨ ਕਰਾਂਗੇ, ਪਰ ਆਪਾਂ ਨੇ ਸਬਸਕ੍ਰਾਈਬਰਾਂ ਉੱਤੇ ਹੁਣ ਫੋਕਸ ਕਰਨਾ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਜਦੋਂ ਮੈਂ ਪਰਸੈਂਟੇਜ ਦੇਖੀ ਚੈਨਲ ਦੀ ਐਨਾਲਿਟਿਕਸ ਦੇ ਵਿੱਚ ਜਾ ਕੇ, ਤਾਂ ਜਿਹੜੇ ਨਾਨ ਸਬਸਕ੍ਰਾਈਬਰ ਨੇ ਉਹ ਬਹੁਤ ਜ਼ਿਆਦਾ ਨੇ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਨੂੰ ਉਹ ਬਹੁਤ ਘੱਟ ਨੇ। ਸੋ ਆਪਾਂ ਨੇ ਹੁਣ ਸਬਸਕ੍ਰਾਈਬਰ ਵਧਾਉਣੇ ਨੇ ਚੈਨਲ ਦੇ ਉੱਤੇ। ਐਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤਾਂ ਹੀ ਤੁਹਾਡੇ ਤੱਕ ਆਉਣਗੀਆਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਵਿਊਜ਼ ਦੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ। ਬਾਕੀ ਬਾਈ ਤੂੰ ਕੀ ਕਹਿਣਾ ਚਾਹੇਗਾ, ਕਿੱਦਾਂ ਦਾ ਸਫ਼ਰ ਰਿਹਾ ਤੇਰਾ ਹੁਣ ਤੱਕ ਦਾ?
ਮੈਂ ਹੁਣ ਤੱਕ ਦਾ ਸਫ਼ਰ ਬਾਈ ਮੇਰਾ ਬੜਾ ਮਜ਼ੇਦਾਰ ਰਿਹਾ। ਸੋਚਿਆ ਕੁਝ ਹੋਰ ਤੀ, ਬਣ ਕੁਝ ਹੋਰ ਗਿਆ। ਕਰੀ ਤੀ ਸਟਾਰਟਿੰਗ ਬਲੌਗਿੰਗ, ਪਰ ਚੇਂਜ ਕਰਤਾ ਕੰਮ, ਸ਼ਾਰਟ ਵੀਡੀਓ ਲਿਆਂਦੀ ਆ। ਉਮੀਦ ਨਹੀਂ ਤੀ ਵੀ ਇੰਨਾ ਪਿਆਰ ਦੋਗੇ। ਕਈ ਤਾਂ ਇੰਨੀਆਂ ਵੀਡੀਓ ਵਾਇਰਲ ਹੋ ਗਈਆਂ ਹੱਦੋਂ ਵੱਧ ਕਿ ਹਰ ਇੱਕ ਬੰਦਾ ਸਾਨੂੰ ਪਹਿਚਾਣ ਲੱਗ ਗਿਆ।
ਹੁਣ ਹੁਣ ਸਾਨੂੰ ਬਸ ਤੁਹਾਡੇ ਤੋਂ ਇਹੀ ਉਮੀਦ ਆ, ਅਸੀਂ ਇਸ ਨੂੰ ਨਵੇਂ ਉਪਰਾਲੇ ਨੂੰ ਜਿੱਦਾਂ ਸ਼ੁਰੂ ਕਰਿਆ, ਇਸ ਨੂੰ ਅਸੀਂ ਹੋਰ ਵਧੀਆ ਤਰੀਕੇ ਨਾਲ, ਹੋਰ ਵਧੀਆ ਪ੍ਰੋਡਕਸ਼ਨ ਦੇ ਨਾਲ ਅੱਗੇ ਲੈ ਕੇ ਜਾਵਾਂਗੇ। ਪਰ ਤੁਹਾਡਾ ਸਾਥ ਬਹੁਤ ਜ਼ਰੂਰੀ ਆ। ਵੀਡੀਓਜ਼ ਨੂੰ ਪਿਆਰ ਜ਼ਰੂਰ ਦਿਆ ਕਰੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ, ਲਾਈਕ ਜ਼ਰੂਰ ਕਰਕੇ ਜਾਇਓ। ਵੀਡੀਓਜ਼ ਬਹੁਤ ਆਉਣਗੀਆਂ ਜੱਗੀ ਟੀਵੀ ਤੇ ਵੀ, Patiala pictures ਤੇ ਵੀ।
ਪਟਿਆਲਾ
ਸੋ ਬਣੇ ਰਹੋ, ਸਾਥ ਬਣਾਏ ਰੱਖੋ। ਸਤਿ ਸ਼੍ਰੀ ਅਕਾਲ।
ਦੇਖਦੇ ਰਹੋ Patiala pictures.
ਸਬਸਕ੍ਰਾਈਬ ਕਰ ਲਿਓ। ਡਨ।